ਹੁਣ ਗੁਰਮੇਲ ਸਿੰਘ ਜੀ ਮੇਘ, ਉਸ ਤੋਂ ਬਾਅਦ ਬਾਬਾ ਸੁਰਿੰਦਰ ਸਿੰਘ ਜੀ ਨੂੰ ਸਾਡੀ ਬੇਨਤੀ ਹੈ ਵੀ ਉਹ ਕੁਦਰਤ ਸੰਬੰਧੀ ਆਪਣੇ ਵਿਚਾਰ ਪੇਸ਼ ਕਰਨਗੇ। ਗੁਰਮੇਲ ਸਿੰਘ ਜੀ ਮੇਘ।
ਅੱਜ ਦਾ ਸਮਾਗਮ ਵਾਤਾਵਰਨ ਪ੍ਰੇਮੀ ਗੁਰਦਿਆਲ ਸਿੰਘ ਸੀਤਲ ਜੀ ਦੀ ਪੰਜਵੀਂ ਬਰਸੀ ਦੇ ਮੌਕੇ ਤੇ ਕਰਵਾਇਆ ਜਾ ਰਿਹਾ ਹੈ। ਇਸ ਦਾ ਵਿਸ਼ਾ ਗਲੋਬਲ ਵਾਰਮਿੰਗ ਦੇ ਯੁੱਗ ਵਿੱਚ ਕੁਦਰਤ ਵਾਤਾਵਰਨ ਨੂੰ ਬਚਾਉਣ ਸੰਬੰਧੀ ਮਨੁੱਖ ਹਿਤੈਸ਼ੀ ਰਾਜਨੀਤੀ, ਕੁਦਰਤੀ ਖੇਤੀ, ਸ਼ੁੱਧ ਹਵਾ, ਪੀਣ ਲਈ ਸੁਰੱਖਿਅਤ ਪਾਣੀ ਦਾ ਮੌਲਿਕ ਅਧਿਕਾਰ, ਮਿੱਟੀ ਤੇ ਮਨੁੱਖੀ ਸਿਹਤ ਦਾ ਮੁੱਦਾ ਹੈ। ਇਸ ਦੇ ਵਿੱਚ ਮਿੱਟੀ ਦੀ ਤਾਕਤ ਨੂੰ ਬਰਕਰਾਰ ਰੱਖਣ ਲਈ ਸਾਨੂੰ ਜ਼ਹਿਰ ਰਹਿਤ ਖੇਤੀ ਨੂੰ ਅਪਣਾਉਣਾ ਚਾਹੀਦਾ ਹੈ ਅਤੇ ਸਾਨੂੰ ਕੀਟਨਾਸ਼ਕ, ਨਦੀਨਨਾਸ਼ਕ ਅਤੇ ਦਾਣੇਦਾਰ ਜ਼ਹਿਰਾਂ ਤੋਂ ਵਰਤਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਨਾਲ ਹੀ ਨਾਲ ਸਾਨੂੰ ਆਪਣੇ ਖੇਤਾਂ ਨੂੰ ਕੈਮੀਕਲ ਖਾਦਾਂ ਜਿਵੇਂ ਯੂਰੀਆ, DAP, NPK ਆਦਿ ਤੋਂ ਮੁਕਤ ਕਰਕੇ ਮਿੱਟੀ ਦੀ ਜਾਨ ਤੇ ਤਾਕਤ ਬਰਕਰਾਰ ਰੱਖਣ ਵਿੱਚ ਯੋਗਦਾਨ ਪਾਉਣਾ ਚਾਹੀਦਾ ਹੈ। ਦੂਸਰਾ, ਸਾਨੂੰ ਫਸਲਾਂ ਵਿੱਚ ਜਿਹੜੀ ਰਹਿੰਦ ਖੂੰਹਦ ਆ, ਉਹਨੂੰ ਅੱਗ ਨਹੀਂ ਲਾਉਣੀ ਚਾਹੀਦੀ। ਜਿਵੇਂ ਹੀ ਅਸੀਂ ਫਸਲਾਂ ਦਾ ਨਾੜ ਸਾੜਦੇ ਹਾਂ, ਸਾਨੂੰ ਇਹਨਾਂ ਤੋਂ ਪਸ਼ੂ ਪੰਛੀਆਂ ਨੂੰ ਧੂੰਏਂ ਕਾਰਨ ਸਾਹ ਲੈਣ ਵਿੱਚ ਤਕਲੀਫ ਹੁੰਦੀ ਹੈ ਤੇ ਕਈਆਂ ਦੇ ਦੂਰਗਾਮੀ ਬਿਮਾਰੀਆਂ ਵੀ ਲੱਗ ਜਾਂਦੀਆਂ ਹਨ। ਇਹਨਾਂ ਦਾ ਕੋਈ ਇਲਾਜ ਨਹੀਂ ਹੁੰਦਾ ਅਤੇ ਧੂੰਏਂ ਕਾਰਨ ਸੜਕਾਂ ਤੇ ਐਕਸੀਡੈਂਟ ਵੀ ਹੁੰਦੇ ਹਨ, ਮਨੁੱਖੀ ਜਾਨਾਂ ਦਾ ਨੁਕਸਾਨ ਹੁੰਦਾ ਹੈ। ਸਾਡੇ ਜਿਹੜੇ ਮਿੱਤਰ ਕੀੜੇ ਵਗੈਰਾ, ਉਹ ਵੀ ਅੱਗ ਦੇ ਸੇਕ ਨਾਲ ਜਲ ਜਾਂਦੇ ਹਨ। ਇਸ ਕਰਕੇ ਸਾਨੂੰ ਗੁਰਦਿਆਲ ਸਿੰਘ ਸੀਤਲ ਦੇ ਵਾਤਾਵਰਨ ਪ੍ਰੇਮੀ ਦੀ ਬਰਸੀ ਦੇ ਮੌਕੇ ਤੇ ਫਸਲਾਂ ਦੇ ਨਾੜ ਨੂੰ ਅੱਗ ਨਾ ਲਾਉਣ ਅਤੇ ਖੇਤਾਂ ਵਿੱਚ ਖਾਦਾਂ ਸਪਰੇਅ ਦੀ ਵਰਤੋਂ ਨਾ ਕਰਨ ਦਾ ਪ੍ਰਣ ਲੈਣਾ ਚਾਹੀਦਾ ਹੈ। ਸੋ ਆਪ ਦਾ ਇੱਕ ਇਹ ਤਾਂ ਹੋ ਗਈਆਂ ਗੱਲਾਂ ਵੀ ਮਤਲਬ ਜਿਹੜੀਆਂ ਨਾ ਕਰਨੀਆਂ ਚਾਹੀਦੀਆਂ ਨੇ। ਦੂਸਰੀਆਂ ਜਿਹੜਾ ਮਤਲਬ ਮੈਂ ਗੱਲਾਂ ਕਹਿਣਾ ਚਾਹੁੰਦਾ, ਉਹ ਨੂੰ ਬਾਜ਼ਾਰ ਮੁਕਤ ਖੇਤੀ ਕਰਨੀ ਚਾਹੀਦੀ। ਜਿਵੇਂ ਅਸੀਂ ਦੋ ਤਿੰਨ ਫਸਲਾਂ ਹੀ ਬੀਜਦੇ ਹਾਂ, ਕਣਕ ਤੇ ਝੋਨਾ। ਕਣਕ ਤੇ ਝੋਨੇ ਨੂੰ ਛੱਡ ਕੇ ਜੇ ਤੁਸੀਂ ਹੋਰ ਦਾਲਾਂ ਨੇ, ਤੇਲ ਬੀਜ ਨੇ, ਜੋ ਵੀ ਆਪਣੇ ਘਰ ਦੇ ਵਿੱਚ ਵਰਤੋਂ ਵਾਲੀਆਂ ਚੀਜ਼ਾਂ ਨੇ, ਉਹ ਸਾਰੀਆਂ ਖੇਤਾਂ 'ਚ ਹੁੰਦੀਆਂ ਨੇ। ਤੇ ਉਸ ਨੂੰ ਕੁਦਰਤੀ ਤੌਰ ਤੇ ਜੇ ਤੁਸੀਂ ਉਹਨੂੰ ਮਤਲਬ ਉਗਾਵੋਗੇ ਤਾਂ ਉਹ ਆਰਾਮਦਾਇਕ ਹੋ ਸਕਦੇ ਨੇ। ਜਿਵੇਂ ਹੁਣ ਮੈਂ ਤੁਹਾਨੂੰ ਆਪਣੀ ਇੱਕ ਗੱਲ ਸੁਣਾਉਣਾ ਚਾਹੁੰਦਾ। ਅਸੀਂ ਲਗਾਤਾਰ ਅਸੀਂ ਆਪਣੇ ਖੇਤ ਦੇ ਵਿੱਚ ਲਗਾਤਾਰ 3 ਸਾਲ ਅਸੀਂ ਬਰਸੀਨ ਬੀਜਿਆ। 3 ਸਾਲ ਬਰਸੀਨ ਬੀਜਣ ਤੋਂ ਬਾਅਦ ਅਸੀਂ ਕੁਦਰਤੀ ਤੌਰ ਤੇ ਅਸੀਂ ਕਣਕ ਬੀਜੀ ਆ। ਉਹ ਜਿਹੜੀ ਕਣਕ ਅਸੀਂ ਬੀਜੀ ਆ, ਉਹ ਬਿਨਾਂ ਡੀਏਪੀ ਤੋਂ ਆ, ਬਿਨਾਂ ਯੂਰੀਏ ਤੋਂ ਆ। ਤੇ ਉਹ ਪਿਛਲੇ ਸਾਲ ਤਾਂ ਮਤਲਬ ਉਹ ਸਾਡੀ ਹੋਈ ਸੀ 9 ਕੁਇੰਟਲ 33 ਕਿਲੋ 2 ਵਿੱਘਿਆਂ ਚੋਂ। ਉਦੋਂ ਪਹਿਲਾਂ ਸਾਡੀ ਹੋਈ ਸੀ 8 ਕੁ ਕੁਇੰਟਲ। ਇਸ ਵਾਰੀ ਮੇਰਾ ਖਿਆਲ ਆ ਵੀ 10 ਕੁਇੰਟਲ ਤੋਂ ਉੱਤੇ ਜਾਊ। ਉਹ ਕਣਕ ਨੂੰ ਦੇਖ ਸਕਦੇ ਹੋ, ਐਡੀਆਂ ਐਡੀਆਂ ਮੋਟੀਆਂ ਨੇ ਤੇ ਇੰਨੀਆਂ ਇੰਨੀਆਂ ਲੰਬੀਆਂ, ਜਾਂ ਗੋਬਿੰਦ ਦਾਸ ਨਾਲ ਸੱਟ ਲਾਈ ਆ ਮੇਰੇ ਖੇਤ ਦੀਆਂ ਮੂਲੀਆਂ ਦੀ। ਇਹਨੂੰ ਮੈਂ ਖੈਰ ਊਂ ਤਾਂ ਕਰ ਦਿੱਤੀਆਂ ਵੀ, ਤੇ ਅੱਜ ਵੀ ਮੈਂ ਆਖਦੀ ਵੀ ਪੱਟ ਕੇ ਲਿਆਓ, ਕੋਈ ਲਿਆਇਆ ਨਹੀਂ। ਤੁਹਾਨੂੰ ਦਿਖਾ ਦੇਣਾ ਵੀ ਉਹਦੇ 'ਚ ਕੋਈ ਕੈਮੀਕਲ ਨਹੀਂ। ਇੱਕ ਤਾਂ ਇਹ ਗੱਲ। ਦੂਸਰੀ ਗੱਲ ਹੈ, ਜਿੱਥੇ ਗੁੱਲੀ ਡੰਡਾ ਸਮੱਸਿਆ, ਜਿੱਥੇ ਗੁੱਲੀ ਡੰਡੇ ਦੀ ਸਮੱਸਿਆ ਮੇਰੇ ਨਾਲ ਵੀ ਇੱਕ ਹੀ ਹੋਈ ਆ, ਮੈਂ ਵੀ ਇੱਕ ਤਜਰਬਾ ਕਰਿਆ। 14 ਵਿੱਘਿਆਂ ਦੀ ਖੇਤੀ ਕਰੀ ਆ। ਉਹ 14 ਵਿੱਘਿਆਂ ਦੇ ਵਿੱਚ 8 ਵਿੱਘਿਆਂ 'ਚ ਗੁੱਲੀ ਡੰਡਾ ਨਹੀਂ ਹੋਇਆ, 6 ਵਿੱਘਿਆਂ 'ਚ ਗੁੱਲੀ ਡੰਡਾ ਹੋ ਗਿਆ। ਹੁਣ ਸਾਡੇ ਉੱਥੇ ਯੂਪੀ 'ਚ ਵੀ ਉੱਥੇ ਗੁੱਲੀ ਡੰਡਾ ਘੱਟ ਹੀ ਹੁੰਦਾ, ਇੱਥੇ ਵੀ ਮਤਲਬ ਉਹਦੇ ਕਾਰਨ ਹੋਰ ਨੇ, ਉਹ ਮੈਂ ਫੇਰ ਦੱਸੂ। ਜਿਹੜਾ ਸਾਡਾ 6 ਵਿੱਘਿਆਂ ਦੇ ਵਿੱਚ ਗੁੱਲੀ ਡੰਡਾ ਹੋਇਆ, ਉਹ ਅਸੀਂ ਦੁਕਾਨ ਤੇ ਗਏ ਵੀ ਉਹ ਭਾਈ ਕਾਹਦੇ ਨਾਲ ਮਰੂ? ਉਹ ਕਹਿੰਦੇ ਸੰਕੋਰ ਨਾਲ ਮਰੂ। ਅਸੀਂ ਸੰਕੋਰ ਪਾਤੀ। ਜਿਵੇਂ ਉਹਨਾਂ ਨੇ ਸੰਕੋਰ ਪਾਈ, ਇੱਕ ਤਾਂ ਅਸੀਂ ਥੋੜੇ ਦਿਨਾਂ ਦੇ ਵਿੱਚ ਸਮਾਂ ਅਜੇ ਉਹਨੂੰ ਪਾਣੀ ਲਾਉਣ ਦਾ ਹੈ ਨਹੀਂ ਸੀ ਕਣਕ ਨੂੰ, ਅਸੀਂ ਉਹਦੇ ਵਿੱਚ ਅਸੀਂ ਜਦੋਂ ਸੰਕੋਰ ਪਾਤੀ ਤਾਂ ਉੱਤੇ ਬਾਰਿਸ਼ ਪੈ ਗਈ, ਉਹ ਕਣਕ ਹੇਠਾਂ ਗਈ, ਗੁੱਲੀ ਡੰਡਾ ਵੱਡਾ ਹੋ ਗਿਆ। ਜਦੋਂ ਗੁੱਲੀ ਡੰਡਾ ਵੱਡਾ ਹੋਇਆ ਤਾਂ ਦੁਬਾਰਾ ਅਸੀਂ ਉਸ ਨੂੰ ਗੁੱਲੀ ਡੰਡੇ ਨੂੰ ਮਾਰਨ ਵਾਸਤੇ ਅਸੀਂ ਜ਼ਹਿਰਾਂ ਦੀ ਫੇਰ ਸਪਰੇਅ ਕਰੀ। ਜਿੱਥੇ ਜਿੱਥੇ ਗੁੱਲੀ ਡੰਡਾ ਮਰਿਆ, ਉੱਥੇ ਕਣਕ ਜਮਾ ਰਗੜਤੀ, ਉੱਥੇ ਕਣਕ ਨਹੀਂ ਛੱਡੀ। ਜਿੱਥੇ ਕਣਕ ਖੜੀ ਆ, ਉੱਥੇ ਗੁੱਲੀ ਡੰਡਾ ਖੜਾ, ਹਜੇ ਵੀ ਖੜਾ ਮੈਂ ਬਰਾਬਰ, ਚਾਹੇ ਮੇਰੇ ਨਾਲ ਹੁਣ ਵੀ ਖੇਤ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਪਰ ਜਿੱਥੇ ਸਾਡਾ ਘਰ ਕੁਦਰਤੀ ਅਸੀਂ ਖੇਤੀ ਕਰਦੇ ਹਾਂ, ਉੱਥੇ ਅਸੀਂ ਕੋਈ ਜ਼ਹਿਰ ਨਹੀਂ ਵਰਤੀ, ਉੱਥੇ ਕੋਈ ਗੁੱਲੀ ਡੰਡਾ ਨਹੀਂ। ਇੱਕ ਤਾਂ ਮੈਂ ਇਹ ਕਹਿਣੀ ਚਾਹੁੰਦਾ। ਦੂਜੀ ਗੱਲ, ਅਗਰ ਤੁਸੀਂ ਜਿੱਥੇ ਜ਼ਿਆਦਾ ਗੁੱਲੀ ਡੰਡਾ, ਲਗਾਤਾਰ 3 ਸਾਲ ਬਰਸੀਨ ਬੀਜ ਲਓ, ਤੁਹਾਡੇ ਗੁੱਲੀ ਡੰਡਾ ਨਹੀਂ ਹੋਊ, ਕੋਈ ਜ਼ਹਿਰ ਨਹੀਂ ਪਾਉਣ ਦੀ ਲੋੜ। ਜਿੱਥੇ ਜ਼ਿਆਦਾ ਗੁੱਲੀ ਡੰਡਾ, ਤੁਸੀਂ ਲਗਾਤਾਰ 3 ਸਾਲ ਤੁਸੀਂ ਸਰੋਂ ਬੀਜੋ, ਗੁੱਲੀ ਡੰਡਾ ਨਹੀਂ ਹੋਊਗਾ, ਗੁੱਲੀ ਡੰਡੇ ਦੀ ਕੋਈ ਦਵਾਈ ਨਹੀਂ ਪਾਉਣੀ ਪਊ। ਅੱਛਾ, ਜਿੱਥੇ ਤੁਸੀਂ ਜ਼ਿਆਦਾ ਗੁੱਲੀ ਡੰਡਾ ਗਾ, ਜਿੱਥੇ ਤੁਸੀਂ ਕਣਕ ਬੀਜਣੀ ਆ, ਉੱਥੇ ਤੁਸੀਂ ਮੱਕੀ ਬੀਜ ਦਿਓ, ਉਹਦੇ ਵਿੱਚ ਗੁੱਲੀ ਡੰਡਾ ਨਹੀਂ ਹੋਊਗਾ ਤੇ ਤੁਹਾਡੀ ਮੱਕੀ ਵੀ ਕਣਕ ਨਾਲੋਂ ਜ਼ਿਆਦਾ ਨਿਕਲੂਗੀ। ਜਿਹੜਾ ਮਤਲਬ ਆਪਾਂ ਸਿਆਲ ਦੇ ਵਿੱਚ ਮੱਕੀ ਬੀਜਾਂਗੇ, ਉਹਦਾ ਝਾੜ ਵੀ ਜ਼ਿਆਦੇ ਆ ਤੇ ਉਹਦੇ ਤੇ ਬਾਕੀ ਆ ਜਿਹੜਾ ਡੀਏਪੀ ਜਾਂ ਯੂਰੀਆ, ਇਹ ਤਾਂ ਐਵੇਂ ਬਸ ਉਹ ਕਾਰਪੋਰੇਟਾਂ ਨੇ ਕਹਿਤਾ ਲਾ ਵੀ ਭਾਈ ਚਲੋ, ਵੈਸੇ ਇਹਦਾ ਕੋਈ ਫਾਇਦਾ ਫੂਇਦਾ ਕੋਈ ਨਹੀਂ ਹੈਗਾ, ਕੋਈ ਬਾਹਲੀ ਕੋਈ ਗੱਲ ਨਹੀਂ ਹੈਗੀ। ਇਹਦਾ ਤਜਰਬਾ ਮੈਂ ਆਪਣੇ ਖੇਤ ਦੇ ਵਿੱਚ,
ਸਰੋਂ ਦੀ ਪਾਣੀ ਬਾਰੇ ਵੀ ਪਾਣੀ ਨਹੀਂ ਲਾਉਣਾ।
ਹਾਂ, ਇਹ ਸਰੋਂ ਦਾ ਸਾਡਾ ਇੱਕ ਤਜਰਬਾ ਸਾਡਾ ਹੋ ਗਿਆ ਸੀ। ਅਸੀਂ ਯੂਪੀ 'ਚ ਜਾ ਕੇ ਨਾ ਅਸੀਂ ਸਰੋਂ ਬੀਜਤੀ।
ਜਾਂ ਸਰੋਂ ਬੀਜਤੀ, ਉਹ ਜਦੋਂ ਧਰਤੀ ਚਿੱਟੀ ਜਿਹੀ ਹੋਇਆ ਕਰੇ, ਅਸੀਂ ਪਾਣੀ ਲਾ ਲਿਆ ਕਰੀਏ। ਜਦੋਂ ਚਿੱਟੀ ਜਿਹੀ ਹੋਇਆ ਕਰੇ, ਪਾਣੀ ਲਾ ਲਿਆ ਕਰੀਏ। ਮੇਰੇ ਕੋਲ ਉਹ ਆ ਗਏ ਯੂਪੀ ਦੇ ਰਹਿਣ ਵਾਲੇ, ਕਹਿੰਦੇ ਸਰਦਾਰ ਜੀ, ਮੈਂ ਕਿਹਾ ਹਾਂਜੀ। ਕਹਿੰਦੇ ਇਹ ਤੁਸੀਂ ਕੀ ਕਰਦੇ ਹੋ? ਮੈਂ ਕਿਹਾ ਅਸੀਂ ਪਾਣੀ ਲਾਉਂਦੇ ਹਾਂ ਸਰੋਂ ਨੂੰ। ਕਹਿੰਦਾ ਪਾਣੀ ਨਾ ਲਾਓ। ਮੈਂ ਕਿਹਾ ਕਿਉਂ ਨਾ ਲਾਵਾਂ? ਚੱਲ ਜੀ, ਉਹਨਾਂ ਨੇ ਕਹਿਆ ਕਿ ਸਰੋਂ ਨਹੀਂ ਤੁਹਾਡੀ ਹੋਣੀ, ਪਾਣੀ ਨਾ ਲਾਓ। ਅਸੀਂ ਉਹਨਾਂ ਦੀ ਸੁਣੀ ਨਹੀਂ ਗੱਲ, ਅਸੀਂ ਪਾਣੀ ਲਾਤਾ। ਉਹਨਾਂ ਦੀ ਤਾਂ ਸਰੋਂ ਦੇ ਲਾਗੇ ਢੇਰ, ਉਹ ਸਾਡੇ ਵਾਲੀ ਸਰੋਂ ਹੋਈ ਨਾ। ਸਾਡੇ ਕੋਲੇ ਜਿਹੜੀ ਮਾੜੀ ਮੋਟੀ ਫੂਸ ਹੋਈ, ਉਹ ਫੂਸ ਜਿਹਾ ਬਣ ਕੇ ਉਹ ਫੂਸ 'ਚ ਚਲੀ ਗਈ। ਫਿਰ ਉਦੋਂ ਬਾਅਦ ਸਾਨੂੰ ਇਹ ਪਤਾ ਲੱਗਿਆ, ਇਸ ਸਾਲ ਅਸੀਂ ਸਰੋਂ ਤਾਂ ਅਸੀਂ ਹਰੇਕ ਸਾਲ ਹੀ ਬੀਜਦੇ ਹਾਂ, ਇਸ ਸਾਲ ਅਸੀਂ ਇੱਕ ਪਾਣੀ ਨਾ, ਅੱਧਾ ਹੀ ਪਾਣੀ ਲਾਇਆ ਸੀ। ਮੇਰਾ ਖਿਆਲ ਆ ਵੀ 2-2.5 ਕੁਇੰਟਲ ਵਿੱਘੇ ਦੀ ਮਤਲਬ ਸਰੋਂ ਹੋਊਗੀ। ਇਹਦੇ ਵਿੱਚ ਮਤਲਬ ਜਿਹੜੀਆਂ ਕੁਛ ਅਸੀਂ, ਫਿਰ ਮੈਂ ਤੁਹਾਨੂੰ ਇੱਕ ਗੱਲ ਮੈਂ ਹੋਰ ਦੱਸਦਾ, ਜੇ ਤੁਸੀਂ ਇੱਕ ਕਿੱਲਾ ਲਸਣ ਦਾ ਲਾ ਲਓ, ਘੱਟੋ ਘੱਟ 2 ਲੱਖ ਰੁਪਇਆ ਬਟਾਊਗਾ, ਗਰੰਟੀ ਹੈ ਮੇਰੀ। ਲਸਣ ਬੀਜਣ ਦੇ ਤਰੀਕੇ 'ਚ ਫਰਕ ਹੈ। ਉਹਦੇ 'ਚ ਕਰਨਾ ਕੀ ਆ, ਤੁਸੀਂ ਵਾਹਣ ਵਾਹ ਲਿਆ, ਸਮਾਰ ਲਿਆ, ਉਹਦੀ ਰੌਣੀ ਕਰ ਲਓ। ਰੌਣੀ ਕਰਨ ਤੋਂ ਬਾਅਦ ਉਹਨੂੰ ਜ਼ਮੀਨ ਨੂੰ ਵਾਹ ਲਓ। ਵਾਹਣ ਤੋਂ ਬਾਅਦ ਉਹਦੇ 'ਚ ਕਿਲੋ ਧਨੀਆ ਲੈ ਕੇ ਭੋਰ ਕੇ ਉਹਦੇ ਵਿੱਚ ਛਿੱਟਾ ਦੇ ਦਿਓ। ਜਦੋਂ ਤੁਸੀਂ ਛਿੱਟਾ ਦੇਤਾ, ਉਦੋਂ ਬਾਅਦ ਉਹਦੇ ਤੇ ਸੁਹਾਗਾ ਮਾਰ ਦਿਓ। ਸੁਹਾਗਾ ਮਾਰਨ ਤੋਂ ਬਾਅਦ ਜਦੋਂ ਤੁਸੀਂ ਵੱਟਾਂ ਪਾ ਲਈਆਂ, ਦੋ ਚਾਰ ਵੱਟਾਂ ਤੇ ਜਿੰਨੇ ਤੁਹਾਨੂੰ ਲੋੜ ਆ ਆਲੂ ਦੀ, ਓਨੇ ਆਲੂ ਲਾ ਲਓ। ਦੋ ਚਾਰ ਵੱਟਾਂ ਤੇ ਤੁਸੀਂ ਗਾਜਰਾਂ ਬੀਜ ਲਓ, ਬਾਕੀ ਤੁਸੀਂ ਲਸਣ ਬੀਜ ਲਓ। ਬਾਕੀ ਜਿਹੜੀਆਂ ਵੱਟਾਂ ਬਚ ਗਈਆਂ, ਉਹਦੇ ਤੇ ਤੁਸੀਂ ਸੌਂਫ ਬੀਜੋ, ਅਜਮੈਣ ਬੀਜੋ। ਤੁਹਾਡਾ ਸੌਂਫ ਵੀ, ਅਜਮੈਣ ਤਾਂ ਖੈਰ ਅਸੀਂ ਨਹੀਂ ਬੀਜੀ, ਸੌਂਫ ਪੂਰੀ ਹੋ, ਧਨੀਆ ਤੁਹਾਡਾ ਹੋ ਗਿਆ, ਗਾਜਰਾਂ ਤੁਹਾਡੀਆਂ ਹੋ ਗਈਆਂ, ਆਲੂ ਤੁਹਾਡੇ ਕੋਲ ਹੋ ਗਏ, ਲਸਣ ਤੇ ਹੋਣਾ ਹੀ ਹੋਣਾ ਗਾ। ਇਸ ਕਰਕੇ ਇਹ ਇਸ ਤਰ੍ਹਾਂ ਦੀ ਉਹਦੇ 'ਚ ਫਿਰ ਥੋੜ੍ਹਾ ਜਿਹਾ ਮਿਹਨਤ ਤਾਂ ਕਰਨੀ ਪਊ। ਅੱਛਾ, ਹੋਰ ਆ ਗੱਲ, ਜਦੋਂ ਤੁਸੀਂ ਲਸਣ ਬੀਜਤਾ, ਉਹਨੂੰ ਇੱਕ ਮਹੀਨਾ ਪਾਣੀ ਨਹੀਂ ਲਾਉਣਾ। ਇਹ ਗੱਲ ਧਿਆਨ ਨੋਟ ਕਰ ਲਓ ਮੇਰੀ। ਜਦੋਂ ਤੁਸੀਂ ਲਸਣ ਬੀਜਤਾ, ਉਹਦੇ ਵਿੱਚ ਇੱਕ ਮਹੀਨਾ ਪਾਣੀ ਨਹੀਂ ਲਾਉਣਾ। ਕਿਉਂ? ਰੌਣੀ ਕਰਕੇ ਬੀਜਿਆ ਹੋਇਆ, ਉਹ ਐਡਾ ਐਡਾ ਹੋ ਜੂ। ਤਜਰਬਾ ਕਰ ਲਓ ਤੁਸੀਂ। ਜਦ ਐਡਾ ਐਡਾ ਹੋ ਗਿਆ, ਉਹਨੂੰ ਇੱਕ ਗੁੱਡ ਪਾ ਦਿਓ। ਇੱਕ ਗੁੱਡ ਪਾਉਣ ਤੋਂ ਬਾਅਦ ਤੁਸੀਂ ਫਿਰ ਜੇ ਤਾਂ ਤੁਸੀਂ ਪਰਾਲੀ ਦਾ ਕੁਤਰਾ ਕਰਕੇ ਸਿੱਟ ਸਕਦੇ ਹੋ, ਉਹ ਹੋਰ ਵੀ ਵਧੀਆ ਹੋ ਜਾਊਗਾ, ਨਹੀਂ ਤੁਹਾਨੂੰ ਲਸਣ ਪੂਰਾ ਹੋ ਜੂ ਇੱਕ ਗੁੱਡ ਦੇ ਨਾਲ। ਇੰਨੀ ਕੁ ਜੀ ਆਹ ਕਣਕ ਦੇ ਜਿਹੜੇ ਮੈਂ ਤੁਹਾਨੂੰ ਦੱਸਦਾ ਹੁਣ, ਕਣਕ ਦੇ ਅਸੀਂ ਸੱਤ ਸਪਰੇਅ ਕਰਤੇ ਉਹਨੂੰ ਤਕੜਾ ਕਰਨ ਵਾਸਤੇ, ਪਰ ਕਣਕ ਤਕੜੀ ਨਹੀਂ ਹੋ ਰਹੀ ਕਿ ਜਦੋਂ ਚੱਕੀ ਦਿੱਤੀ ਉਹ ਜੜ੍ਹਾਂ ਤੋਂ। ਇਸ ਕਰਕੇ ਮੈਂ ਤੁਹਾਨੂੰ ਆਹ ਇਹ ਦੋ ਚਾਰ ਗੱਲਾਂ ਕਹਿਣੀਆਂ ਸੀ, ਇਹ ਤੁਹਾਨੂੰ ਸੁਣਾਤੀਆਂ। ਜੇ ਤੁਹਾਡੇ ਚੰਗੀਆਂ ਲੱਗੀਆਂ, ਫਿੱਟ ਲੱਗੀਆਂ ਤਾਂ ਠੀਕ ਆ, ਨਹੀਂ ਤੇ ਨਹੀਂ ਫਿਰ ਤੁਹਾਡੀ ਮਰਜ਼ੀ ਆ, ਅਸੀਂ ਤਾਂ ਹੋਕਾ। ਬਾਕੀ ਇਹੀ ਗੱਲ ਵੀ ਮੈਂ ਹੁਣ ਅੱਜ ਤੋਂ ਮੈਂ ਇਹ ਮੇਰਾ ਖਿਆਲ ਹੈ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਹੁਣ ਬੂਟੇ ਉੱਥੇ ਆਪਣੇ ਉੱਥੇ ਖੇਤ ਫਲਦਾਰ ਬੂਟੇ, ਵੀ ਫਲਦਾਰ ਬੂਟੇ ਪੈਦਾ ਕਰਕੇ ਲੋਕਾਂ ਨੂੰ ਵੰਡਾਂ। ਹਰੇਕ ਦਾ ਫਰਜ਼ ਬਣਦਾ ਵੀ ਇੱਕ ਮੋਟਰ ਤੇ ਘੱਟੋ ਘੱਟ ਪੰਜ ਅਲੱਗ-ਅਲੱਗ ਕਿਸਮ ਦੇ ਬੂਟੇ ਲਾਓ। ਉਹ ਬੂਟਿਆਂ ਦੇ ਉੱਤੇ ਪੰਛੀ ਵੀ ਆਪਦੀ ਮੌਜ ਕਰ ਲੈਣਗੇ ਤੇ ਤੁਹਾਨੂੰ ਵੀ ਕੁਛ ਨਾ ਕੁਛ ਇੱਕ ਅੱਧਾ ਅੰਬ ਜਾਂ ਜਾਮਣ ਕੁਛ ਨਾ ਮਿਲ ਜੂਗੇ। ਮੇਰਾ ਖਿਆਲ ਇੱਕ ਇਹ ਗੱਲ ਸੀ ਜਿਹੜੀ ਮੈਂ ਕਹਿਣੀ ਸੀ। ਮੈਂ ਕਿਹਾ ਇਹ ਤਾਂ ਲਈ ਜਾਂਦਾ ਸੀ ਪਿੱਛੇ ਜੇ ਨੂੰ, ਮੈਂ ਕਿਹਾ ਉਦੋਂ ਤਾਂ ਲੋਕ ਚਲੇ ਜਾਣਗੇ ਜਦੋਂ ਨੂੰ ਤੂੰ, ਫਿਰ ਮੈਂ ਕਿਹਾ ਮੈਂ ਲੈਕਚਰ ਕੁਰਸੀਆਂ ਨੂੰ ਸੁਣਾਊਂਗਾ। ਮੈਂ ਕਿਹਾ ਮੈਂ ਪਹਿਲੀਆਂ ਚੀਜ਼ ਦੱਸ ਵੀ ਸੁਖਦੇਵ ਤੋਂ ਵੀ ਪਹਿਲਾਂ ਰੱਖੀ, ਮੈਂ ਕਿਹਾ ਫੇਰ ਲੋਟ ਆਊਗਾ ਕੰਮ। ਪਰ ਲੈ ਚਲੋ, ਧੰਨਵਾਦ ਇਹਦਾ, ਇਹਨੇ ਵੈਸੇ ਤਾਂ ਵਾਰੀ ਦਿੰਦਾ ਹੀ ਨਹੀਂ ਹੁੰਦਾ, ਇੱਕ ਦੇ ਬਾਪੂ।